90,000 ਰੁਪਈਆ ਠੇਕਾ ਪਾਈਏ, 1 ਲੱਖ 80 ਤੋਂ ਠੇਕੇ ਤੇ ਪੈਲੀ, ਫੇਰ ਇਹਦੇ ਤੇ 2 ਲੱਖ 30 ਹਜ਼ਾਰ ਖਰਚਾ ਏ। ਉਸ ਟਾਈਮ ਸੁੱਕਣਾ ਏ ਜਦੋਂ ਪਰਾਲੀ ਸੁੱਕਣੀ ਏ। ਬਿਲਕੁਲ ਇਸ ਤਰ੍ਹਾਂ। ਜਿਹਦੇ 'ਚ ਨਹੀਂ ਅਨਾਜ।
ਇਹਦੇ 'ਚ ਹੈ ਹੀ ਨਹੀਂ।
ਇਹ ਤੁਸੀਂ ਗਿਣ ਲਓ, ਇਹ ਤੀਜਾ ਚੌਥਾ ਹਿੱਸਾ ਭਰਾਈ ਹੋਈ ਏ, ਬਾਕੀ ਸਾਰੀ ਮੁੰਜਰ ਖਾ।
ਝੋਨੇ ਦੀ ਕਟਾਈ ਚੱਲੀ ਜਾਂਦੀ ਹੈ ਪਾਕਿਸਤਾਨ ਦੇ ਵਿੱਚ। ਝਾੜ ਦੇ ਬਾਰੇ ਵੇਖੋ ਕਿਸਾਨ ਭਰਾ ਕਿੰਨੇ ਰੋਈ ਜਾਂਦੇ ਆ।
ਹੁਣ 20 ਅਰਬਾਂ ਰੁਪਈਆਂ ਦਾ ਵੇਚ ਕੇ ਭੈਣ ਚੋ ਥੱਲੇ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਝੂਮਦੇ ਨੇ, ਏਸੀ ਲੱਗੇ ਨੇ, ਨੌਕਰ ਚਾਕਰ। ਜ਼ਿਮੀਂਦਾਰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦਾ, ਕੇਸ ਕਰਦਾ ਏ।
ਆਪਾਂ ਨੂੰ ਲੱਗਦਾ ਵੀ ਆਪਣੇ ਬਈ ਜੀ ਕਿਸਾਨ ਦੀ ਸੁਣਵਾਈ ਨਹੀਂ, ਨਰਮੇ ਦਾ ਬੀਜ ਨਹੀਂ ਕੱਢ ਰਹੇ। ਪਾਕਿਸਤਾਨ ਦੇ ਕਿਸਾਨ ਭਰਾ ਦੀ ਪਹਿਲਾਂ ਵੀਡੀਓ ਸੁਣੋ, ਗੱਲਬਾਤ ਸੁਣੋ ਵੀ ਬਈ ਜੀ ਕਿੰਨਾ ਪਰੇਸ਼ਾਨ ਹੈ, ਕਿੰਨਾ ਤੰਗ ਹੈ ਸਰਕਾਰ ਤੋਂ, ਬੀਜ ਤੋਂ। ਦੀਆਂ ਗੱਲਾਂ ਆਪਾਂ ਬਾਅਦ ਵਿੱਚ ਕਰਦੇ ਹਾਂ।
ਜ਼ਿਮੀਂਦਾਰ ਨੂੰ ਮਾਰਿਆ ਤੇ ਸਿਰਫ ਸੀਡ ਕੰਪਨੀਆਂ ਮਾਰਿਆ। ਇੱਥੋਂ ਪਾਕਿਸਤਾਨ ਦਾ ਜਿਹੜਾ ਪਿਛਲੇ ਸਾਲ ਬੀਜ ਲੱਗਾ ਸੀ, ਉਹ ਹੀ ਇਹਨਾਂ ਭਰ ਕੇ ਰੱਖ। ਅਗਰ ਇਹ ਸੀਡ ਬਾਹਰ ਦਾ ਹੁੰਦਾ, ਇਹਨਾਂ ਦੇ ਨੁਮਾਇੰਦਿਆਂ ਪਾਬੰਦੀ ਕੀਤੀ ਸੀ, ਮਾਰਚ 'ਚ ਪਨੀਰੀ ਲਗਾਣੀ ਏ। ਸਹੀ। ਅਪ੍ਰੈਲ ਐਂਡ ਸ਼ੁਰੂ ਮਈ 'ਚ ਮੂੰਜੀ ਲਗਾਣੀ। ਅਗਰ ਇਹ ਨਾ 100 ਮਣ ਨਿਕਲੇ, 120 ਮਣ ਨਿਕਲੇ ਤੇ ਇਸ ਚੀਜ਼ ਦੇ ਗਰੰਟਡ ਆ।
ਜੀ ਜੀ।
ਹੁਣ 20 ਅਰਬਾਂ ਰੁਪਈਆਂ ਦਾ ਵੇਚ ਕੇ ਭੈਣ ਚੋ ਥੱਲੇ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਝੂਮਦੇ ਨੇ, ਏਸੀ ਲੱਗੇ ਨੇ, ਨੌਕਰ ਚਾਕਰ। ਜ਼ਿਮੀਂਦਾਰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦਾ, ਕੇਸ ਕਰਦਾ ਏ। ਜ਼ਿਮੀਂਦਾਰ ਆਪਣਾ ਪੈਸਾ ਲਾਣਾ, ਅੱਗੇ ਮਕਰੂਜ਼ ਜੇਬ, ਮਕਰੂਜ਼ ਜੇਬ 'ਚ ਉਹਨੇ ਹੋਰ ਪੈਸਾ ਲੈਣਾ, ਉਹਨਾਂ ਜਨਾਬ ਤਰੀਕ ਤੇ ਵੀ ਨਹੀਂ ਆਉਣਾ ਤੇ ਵਕੀਲ ਹੀ ਪੇਸ਼ ਹੋਣਾ। ਉਸ ਟਾਈਮ ਸੁੱਕਣਾ ਏ ਜਦੋਂ ਪਰਾਲੀ ਸੁੱਕਣੀ ਏ। ਬਿਲਕੁਲ ਇਸ ਤਰ੍ਹਾਂ। ਜਿਹਦੇ 'ਚ ਨਹੀਂ ਅਨਾਜ।
ਇਹਦੇ 'ਚ ਹੈ ਹੀ ਨਹੀਂ।
ਇਹ ਤੁਸੀਂ ਗਿਣ ਲਓ, ਇਹ ਤੀਜਾ ਚੌਥਾ ਹਿੱਸਾ ਭਰਾਈ ਹੋਈ ਏ, ਬਾਕੀ ਸਾਰੀ ਮੁੰਜਰ ਖਾ। ਸਾਨੂੰ ਗਰੰਟੀ ਦਿੱਤੀ ਸੀ 85 ਦਿਨ 'ਚ ਬੀਜ ਪੱਕੇਗਾ।
ਸਹੀ।
ਇਹ ਜਨਾਬ ਅੱਜ 100 ਦਿਨ ਦੀ ਮੁੰਜੀ।
ਸਾਡਾ ਤੇ ਮੁਤਾਲਬਾ ਕਿ ਗੌਰਮਿੰਟ ਖੁਦ ਐਕਸ਼ਨ ਲਵੇ।
ਗੌਰਮਿੰਟ ਐਕਸ਼ਨ ਲਵੇ, ਆਪਣਾ ਪਾਕਿਸਤਾਨ ਐਗਰੀਕਲਚਰ ਏ, ਲੱਖਾਂ ਰੁਪਈਆ ਜ਼ਰਾਇਤ ਅਫਸਰਾਂ ਨੂੰ ਤਨਖਾਹਾਂ ਦਿੰਦੇ। ਪਾਕਿਸਤਾਨ 'ਚ ਸੀਡ ਹੀ ਕੋਈ ਨਹੀਂ। ਜੀ। ਕਾਇਨਾਤ ਦਾ ਸੀਡ ਏ, ਇੰਡੀਆ ਦੀ ਵੈਰਾਈਟੀ ਏ।
ਬਿਲਕੁਲ ਇਸ ਤਰ੍ਹਾਂ ਹੀ। ਅੱਛਾ, ਹੁਣ ਆਪਣਾ ਝਾੜ ਕੀ ਨਿਕਲਿਆ ਤੇ ਰੇਟ ਕੀ ਲੱਗ ਰਿਹਾ?
ਰੇਟ 2200 ਰੁਪਏ ਲੱਗਣ ਡਿਆ, 2150, 2200।
ਜੀ ਜੀ।
ਤੇ ਝਾੜ 45 ਮਣ, 50 ਮਣ, 55 ਮਣ, ਉਸ ਤੇ ਐਵਰੇਜ 45, 50 ਆ ਰਹੀ।
ਪਰਾਲੀ ਇਹ ਤੇ ਵਿਕ ਜਾਂਦੀ ਸੀ, ਤੁਸੀਂ ਉਂਝ ਹੀ ਫ੍ਰੀ ਚ ਦੇ ਰਹੇ ਹੋ।
ਪਰਾਲੀ ਵੇਚੀਏ, ਜਿੱਥੇ ਦਾਣੇ ਵੇਚ ਕੇ ਕੱਖ ਨਹੀਂ ਬਚਣਾ, 5-4 ਹਜ਼ਾਰ ਦੀ ਕੱਖ ਵੇਚ ਕੇ ਕੀ ਬਣ।
ਕਿ ਜਿਹੜਾ ਬੀਜ ਹਾਈਬ੍ਰਿਡ ਏ, ਉਹ ਗਰਮੀ ਨੂੰ ਮੰਨਦਾ। ਪਿਛਲੇ ਸਾਲ ਅਸੀਂ ਲਾਈ ਸੀ, ਉਹ 110 ਮਣ ਨਿਕਲੀ ਸੀ।
ਸਹੀ।
ਐਤਕੀਂ ਕਿਸੇ ਜ਼ਿਮੀਂਦਾਰ ਨੂੰ ਬੀਜ ਹੀ ਨਹੀਂ ਸਹੀ ਦਿੱਤਾ ਕੰਪਨੀ ਨੇ।
ਜਿਨ੍ਹਾਂ ਨੂੰ ਐਰਕੀ ਵੀ ਸਹੀ ਮਿਲਿਆ ਨਾ, ਇਸੇ ਗਰਮੀ 'ਚ 120 ਮਣ ਉਹਨਾਂ ਦੀ ਆਈ ਹੈ।
ਹਾਂਜੀ, ਇਹ ਬੀਜ ਹੀ ਗਰਮੀ ਦੀ 50, ਕਿਸੇ 'ਚ 55 ਨਿਕਲ ਆਉਂਦੀ। ਨਾ ਕਿਸੇ ਬੀਜ ਦੇ ਪੈਸੇ ਵਾਪਸ ਦੇਣੇ ਨੇ। ਜੀ। ਤੇ ਉਸ ਤੋਂ ਬਾਅਦ ਜ਼ਿਮੀਂਦਾਰਾਂ ਦਾ ਟਾਈਮ ਹੀ ਜ਼ਾਇਆ ਔਰ ਇਸ ਸਾਲ ਵੀ ਜ਼ਿਮੀਂਦਾਰ ਖਸਾਰੇ 'ਚ ਜਾਣਾ।
ਤਕਰੀਬਨ ਫੀ ਏਕੜ ਤੇ 1 ਲੱਖ ਤੇ 40 ਹਜ਼ਾਰ ਦੇ ਕਰੀਬ ਖਰਚਾ, ਜਿਹਦੇ 'ਚ ਠੇਕਾ ਨਹੀਂ ਜਮ੍ਹਾਂ ਹੋਇਆ। ਅਗਰ 90,000 ਰੁਪਈਆ ਠੇਕਾ ਪਾਈਏ, 1 ਲੱਖ 80 ਤੋਂ ਠੇਕੇ ਤੇ ਪੈਲੀ, ਫੇਰ ਇਹਦੇ ਤੇ 2 ਲੱਖ 30 ਹਜ਼ਾਰ ਖਰਚਾ। ਅਗਰ 125 ਮਣ ਨਿਕਲਦੀ, 2200 ਰੁਪਈਏ ਵਿਕਦੀ, 2.75 ਲੱਖ ਦਾ ਕਿੱਲਾ ਸੀ, ਜ਼ਿਮੀਂਦਾਰ ਮਕਰੂਜ਼ ਨਹੀਂ ਸੀ। ਹਾਂਜੀ। ਰੋਜ਼ੀ ਲੱਭਦੀ ਸੀ, ਥੋੜ੍ਹੀ ਲੱਭਦੀ ਸੀ।
ਬਿਲਕੁਲ ਜੀ।
ਖੁਸ਼ਹਾਲ ਸੀ।
ਪਰਾਲੀ ਦੁਨੀਆ ਇੰਜ ਹੀ ਖੜਨ ਡਈ ਏ, ਅਵਾਮ ਕੋਲ ਪੱਠੇ ਕੋਈ ਨਹੀਂ ਆ। ਵੇਖੋ ਤੁਹਾਡੇ ਸਾਹਮਣੇ ਵੇ, ਕਿੱਲਾ ਵੱਢਿਆ ਨਹੀਂ ਜਾਂਦਾ ਤੇ ਮਗਰੋਂ ਚੁੱਕਣ ਵਾਲੇ ਖਲੋਤੇ।
ਭਾਈ ਨਾਸਰ, ਪਰਾਲੀ ਤੇ ਵਿਕਦੀ ਹੈ ਜ਼ਿਮੀਂਦਾਰਾਂ ਦੀ, ਤੁਸੀਂ ਇੰਜ ਹੀ ਚੁਕਾਈ।
ਜਿੱਥੇ ਮੂੰਜੀ ਦਾ ਇੰਨਾ ਨੁਕਸਾਨ ਬਰਦਾਸ਼ਤ ਕੀਤਾ, ਪਰਾਲੀ ਵੀ ਲੋਕੀ ਡੰਗਰਾਂ ਨੂੰ ਪਾਉਣਗੇ, ਦੁਆਵਾਂ ਦੇਣਗੇ।
ਹਾਂਜੀ ਮਿੱਤਰੋ, ਜਿਵੇਂ ਤੁਸੀਂ ਆਹ ਵੀਡੀਓ ਸੁਣੀ ਹੋਊਗੀ ਪਾਕਿਸਤਾਨ ਦੇ ਕਿਸਾਨ ਦੀ, ਤੇ ਬਾਈ ਜੀ ਇਹ ਕਹੀ ਜਾਂਦੇ ਵੀ ਸਾਡੇ ਝੋਨੇ ਦਾ ਆਹ ਹਾਲ ਆ, ਚੰਗਾ ਬੀਜ ਲਿਆਉਣਾ ਸੀ, ਉਹ ਇਹਨਾਂ ਨੇ ਲਿਆਂਦਾ ਨਹੀਂ, ਇੰਨਾ ਮੰਦਾ ਹਾਲ ਹੋਇਆ ਪਿਆ। ਪਾਕਿਸਤਾਨ ਵਾਲਾ ਕਿਸਾਨ ਭਰਾ ਕਹਿੰਦਾ ਬਾਈ ਜੀ ਵੀ ਸਾਡੇ ਝਾੜ ਨਹੀਂ ਆਇਆ ਫਸਲ ਦਾ ਬਿਲਕੁਲ ਵੀ, ਤੇ ਆਪਾਂ ਸੋਚਦੇ ਹਾਂ ਬਾਈ ਜੀ ਵੀ ਆਪਣੀ ਹੀ ਨਹੀਂ ਝਾੜ ਇਸ ਸਮੇਂ, ਹਨਾ। ਤਾਂ ਉਮੀਦ ਕਰਦਾ ਮਿੱਤਰੋ ਤੁਹਾਨੂੰ ਇਹ ਜਿਹੜੀ ਆਪਣੀ ਵੀਡੀਓ ਆ ਪਾਕਿਸਤਾਨ ਦੇ ਝੋਨੇ ਦੇ ਝਾੜ ਸੁਣੇ ਹੋਣੇ ਆ, ਤਾਂ ਵੀਡੀਓ ਵਧੀਆ ਲੱਗੀ ਹੋਊ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਦਿਲ ਤੋਂ ਬਹੁਤ